ਕਹਿ ਦੀਂ ਆਪਣੇ ਘਰਦਿਆਂ ਨੂੰ ਵਿਆਹ ਲੈ ਜਿੱਥੇ ਵਿਆਹਣੀ, ਤੇਰਾ ਖਲਾਰਾ ਪਾਊਂਗਾ ਚੱਜ ਨਾਲ। ਮੇਰੇ ਕੋਲ ਫੋਟੋਜ਼ ਵੀਡੀਓ ਵੀ ਹੈਗੀਆਂ, ਕੱਲ੍ਹ ਨੂੰ ਦਿਖਾਊਂਗਾ ਸਾਰਿਆਂ ਨੂੰ।
ਮੈਂ ਕਿਹਾ ਉਹਨੂੰ ਕਹੋ ਹੁਣ ਆ ਜਾ, ਕਰ ਲਾ ਗੱਲ, ਘਰ ਦੇ ਬਾਹਰ ਹੀ ਆ।
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਦੀ ਵੀਡੀਓ ਹੋਈ ਵਾਇਰਲ ਪ੍ਰਾਈਵੇਟ ਮੰਗੇਤਰ ਦੇ ਨਾਲ ਇਹ ਕਰ ਰਹੀ ਸੀ ਗੱਡੀ 'ਚ ਜੋ ਵੀ, ਉਹ ਵੀਡੀਓ ਲਾਈਵ ਲੀਕ ਹੋ ਗਈ। ਕਿਹਨੇ ਕੀਤੀ ਤੁਹਾਨੂੰ ਦੱਸਦਾ ਸਾਰੀ। 100% DM ਕਰੂੰਗਾ, ਮੇਰੇ ਕੋਲ ਸਾਰੇ ਪਾਰਟ।
ਵੀਡੀਓ बना करके।
ਹਾਂਜੀ ਪਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਚੱਲਦਾ ਪਿਆ ਵਾ, ਬੜੀ ਗੱਲ ਜੀ ਵਾਇਰਲ ਹੋ ਰਹੀ ਹੈ ਕਿ ਉਹ ਆਪਣੀ ਇੱਕ ਕੁੜੀ ਆ UPPAL FARM ਵਾਲੀ, ਤੇ ਉਹ ਕੁੜੀ ਦਾ ਚਲੋ ਵੀਡੀਓ ਲੀਕ ਹੋਈਆਂ ਨੇ, ਕਰਨੀਆਂ ਨਹੀਂ ਚਾਹੀਦੀਆਂ ਬਈ, ਜਿਹੜੀ ਗੱਲ ਸਹੀ ਆ ਸਹੀ ਆ ਹਨਾ, ਜਿਹੜਾ ਕੁਝ ਵੀ ਚਲੋ ਉਹ ਹੁਣ ਖਬਰ ਵੀ ਆ ਰਹੀ ਆ ਮੁੰਡੇ ਦਾ ਹਨਾ, ਫੋਟੋ ਵੀ ਆ ਰਹੀ ਆ ਅੱਗੇ ਮੁੰਡੇ ਦੀ, ਕੋਈ ਸਰਦਾਰ ਜਿਹਾ ਵੀਰ ਆ ਤੇ ਜਿਹਨੇ ਇਹ ਹਰਕਤਾਂ ਕੀਤੀਆਂ।
UPPAL FARM. ਬਿਲਕੁਲ ਬਾਈ।
ਯਾਰ ਮਾੜੀ ਗੱਲ ਆ ਵੀਰ ਹਨਾ, ਗਲਤ ਗੱਲਾਂ ਨੇ ਬਾਬਾ।
ਗਲਤ ਗੱਲਾਂ ਨੇ ਬਾਈ।
ਤੇ ਆਪਾਂ ਇਟਲੀ ਵਾਲੇ ਵੀਰ ਦਾ ਪੋਡਕਾਸਟ ਆਇਆ ਹੋਇਆ ਵਾ, ਲੈ ਲਈਏ ਕੀ ਕੀ ਵੀਰੇ ਨੇ ਸਾਰੀ ਜਾਣਕਾਰੀ ਦਿੱਤੀ ਹੈ, ਕੀ ਹੋਇਆ ਕੀ ਨਹੀਂ ਹੋਇਆ, ਦੇਖੀਏ।
ਭਾਬੀ ਖਾ ਚੱਲਾ ਯਾਰ, ਇਹਨਾਂ ਦਾ ਪਿਆਰ ਵੇਖ ਕੇ ਨਾ ਮੇਰਾ ਦਿਓ ਲੂਣ ਕੰਡਾ ਯਾਰ, ਡਰਟੀ ਮਾਈਂਡ ਜਨਾ। ਆਪਾਂ ਇਹਨਾਂ ਦਿਨਾਂ ਦੇ ਵਿੱਚ ਨਾ ਇੱਥੇ ਲਿਖੋ, ਵੇਖਿਓ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, UPPAL FARM ਇਦਾਂ ਲਿਖ ਕੇ ਸਰਚ ਕਰੋ ਨਾ ਤੇ ਤੁਹਾਡੇ ਸਾਹਮਣੇ ਕੀ ਆਏਗਾ? ਇਹਨੂੰ ਮਾੜਾ ਸਕਰੋਲ ਕਰੋ, ਇਹ 1 ਮਿਲੀਅਨ ਵਿਊ ਹੈ ਵੀਡੀਓ, 25,000, 3 ਲੱਖ ਕਿੰਨੀ ਆ। ਤੇ ਇਹ ਵੀਡੀਓ ਨੇ ਇਸ ਕੁੜੀ ਦੀਆਂ, ਇਹਦੀ ਵੀਡੀਓ ਹੀ ਵਾਇਰਲ ਪ੍ਰਾਈਵੇਟ ਆਪਣੇ ਮੰਗੇਤਰ ਦੇ ਨਾਲ, ਹੋਣ ਵਾਲੇ ਮੰਗੇਤਰ ਦੇ ਨਾਲ ਇਹ ਕਰ ਰਹੀ ਸੀ ਗੱਡੀ 'ਚ ਜੋ ਵੀ ਹਸਬੈਂਡ ਵਾਈਫ ਕਰਦੇ ਨੇ, ਤੇ ਉਹ ਵੀਡੀਓ ਲਾਈਵ ਲੀਕ ਹੋ ਗਈ। ਕਿਹਨੇ ਕੀਤੀ ਤੁਹਾਨੂੰ ਦੱਸਦਾ ਸਾਰੀ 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 ਗੱਲਬਾਤ ਦੱਸਦਾ। ਕਮੈਂਟ ਪੜ੍ਹਿਓ, ਇਹ ਝੂਠ ਹੈ ਜਾਂ ਸੱਚੀ ਵਾਇਰਲ ਹੋਈ ਉਹ ਵੀਡੀਓ ਨਾ। ਜਿਸੇ ਚਾਹੀਏ ਲਾਈਕ ਕਰੋ, ਵੀਡੀਓ ਆਟੋਮੈਟਿਕ ਆ ਜਾਏਗੀ। ਇਹ ਵੇਖੋ ਕਿੱਡੀ ਸੇਵਾ ਕਰਨ ਦੇ ਨੇ ਕਮੈਂਟਾਂ 'ਚ। ਸਿਰਫ ਇੱਕ ਦੋ ਬੰਦੇ ਨੇ ਕਿਹਾ ਕੋਈ ਕਸਰ ਨਾ ਛੱਡਿਓ ਕਿਸੇ ਦੀ ਧੀ ਭੈਣ ਨੂੰ ਬਦਨਾਮ ਕਰਨ ਦੀ, ਤੇ ਬਾਕੀ ਸਾਰੇ ਅੱਜ ਆਈ ਨੇ ਕਿਹਾ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਬਾਕੀ ਸਾਰੇ ਸੈਂਡ ਲਾਈਕ ਕਰੋ, 100% DM ਕਰੂੰਗਾ, ਮੇਰੇ ਕੋਲ ਸਾਰੇ ਪਾਰਟ ਨੇ, ਸਾਰੇ ਪਾਰਟ ਨੇ ਖੁਦ ਇਹਦੇ 17 ਪਾਰਟ ਨੇ।
ਓ ਯਾਰ ਚਲੋ ਵੀਰਾ ਦਾ ਥੋੜ੍ਹਾ ਜਿਹਾ ਹਾਸੇ ਮਜ਼ਾਕ ਚ ਲੈ ਜਾਂਦਾ ਵੀਰਾ, ਵੀਰੇ ਦਾ ਉਹ ਦੱਸਣ ਦਾ ਤਰੀਕਾ ਹੀ ਇਹੋ ਜਿਹਾ ਵਾ, ਯਾਨੀ ਕਿ ਬੋਲਦਾ ਸੱਚ ਹੀ ਆ ਭਰਾ, ਸਿੱਧੀ ਗੱਲ ਆ।
ਸਿੱਧਾ ਹੀ ਚੱਲਦਾ ਵਾ। ਪਰ ਬਈ ਗੱਲ ਇਹਨੇ ਸਾਰੀ ਉਹ ਸਹੀ ਕੀਤੀ ਹੈ ਟੂ ਜ਼ੈਡ।
ਆ ਕਿ ਕਮੈਂਟ ਦੇ ਵਿੱਚ ਕੋਈ ਕਿਸੇ ਨੇ ਕਿਹਾ ਵਾ ਕਿ ਇੱਕ ਦੋ ਦੂਜੇ ਨੂੰ ਛੱਡ ਕੇ ਕਿ ਬਾਈ ਕੋਈ ਛੱਡਿਓ ਨਾ ਕਤਲ ਕਿਸੇ ਨੂੰ ਦੀ ਧੀ ਭੈਣ ਬਦਨਾਮ ਕਰਨ ਲਈ। ਸਾਰੇ ਕਹਿ ਰਹੇ ਨੇ ਕਿ ਮੈਨੂੰ ਡੀਐਮ ਕਰੋ, ਆਪਣੇ ਕੋਲ ਫੁੱਲ ਪਾਰਟ ਨੇ। ਸਾਲਿਆ ਤੂੰ ਪਾਰਟ ਰੱਖ ਕੇ ਤੂੰ ਬੜਾ ਭੈਣ ਸ਼ਹਿਨਸ਼ਾਹ ਵਾਲੇ ਕੰਮ ਕੀਤਾ, ਤੈਨੂੰ ਸਲੂਟ ਕਰੀਏ ਤੈਨੂੰ ਸਰ ਕਰਕੇ।
ਯਾਰੇ ਲੈਂਦੇ ਨੇ, ਇਹ ਨਹੀਂ ਕੋਈ ਕਹਿੰਦਾ ਵੀ ਯਾਰ ਡਿਲੀਟ ਕਰੋ, ਕੀ ਹੋ ਗਿਆ, ਰਿਪੋਰਟ ਮਾਰੋ, ਨਹੀਂ ਇਸ ਪਾਸੇ ਨਹੀਂ ਆਣਾ, ਮਜ਼ੇ ਲੈਣੇ ਨੇ ਵੀਡੀਓ ਵੇਖ ਕੇ ਫਿਰ ਬਾਥਰੂਮ ਜਾ ਕੇ ਬਸ ਇੰਨਾ ਹੀ ਇਹਨਾਂ ਦਾ ਵੇ।
इतना ही नहीं, उसका वीडियो बना करके देश के लोगों को चिढ़ाने का काम करते हैं।
ਇਹ ਵੀਡੀਓ ਲੀਕ ਕਿੱਦਾਂ ਹੋਈ ਪਤਾ ਤੁਹਾਨੂੰ? ਲੀਕ ਕਿੱਦਾਂ ਹੋਈਆਂ ਕਿਸੇ ਨੂੰ ਨਹੀਂ ਪਤਾ। ਮੈਂ ਦੱਸਦਾ ਤੈਨੂੰ ਵੀਡੀਓ ਕਿੱਦਾਂ ਲੀਕ ਹੋਈਆਂ। ਵੀਡੀਓ ਇਦਾਂ ਲੀਕ ਹੋਈਆਂ ਕਿ ਇਸ ਕੁੜੀ ਦਾ ਹੋਇਆ ਸੀ ਰਿਸ਼ਤਾ, ਇਸ ਕੁੜੀ ਦਾ ਇਸ ਮੁੰਡੇ ਨਾਲ ਰਿਸ਼ਤਾ, ਉਦਾਂ ਨਹੀਂ ਰੋਕਾ ਨਹੀਂ ਸੀ ਹੋਇਆ ਤੇ ਨਾ ਅੱਜ ਤੱਕ ਕੋਈ ਆਫੀਸ਼ੀਅਲੀ ਇੰਗੇਜਮੈਂਟ ਹੋਈ ਸੀ। ਕੁੜੀ ਦੇ ਘਰਦਿਆਂ ਨੇ, ਮੁੰਡੇ ਦੇ ਘਰਦਿਆਂ ਨੇ ਪਸੰਦ ਕੀਤਾ ਇੱਕ ਦੂਜੇ ਨੂੰ ਤੇ ਕਿਹਾ ਵੀ ਚੱਲ ਥੋੜੇ ਕੁ ਦਿਨਾਂ ਬਾਅਦ ਰੋਕਾ ਕਰ ਦਿੰਦੇ ਰਿਸ਼ਤਾ। ਇਹਨਾਂ ਦਾ ਆਪਸ 'ਚ ਰਿਸ਼ਤਾ ਹੋਣ ਵਾਲਾ ਸੀ ਤੇ ਫਿਰ ਤੁਹਾਨੂੰ ਪਤਾ ਅੱਜ ਕੱਲ੍ਹ
ਲੈ ਬਸ ਰਿਸ਼ਤਾ ਹੋਣ ਵਾਲਾ ਸੀ ਅਜੇ ਬਾਈ ਉਹਦੇ ਨਾਲ, ਬਾਈ ਨਾਲ।
ਬਿਲਕੁਲ ਉਹੀ ਤਾਂ, ਉਹ ਘਰੇ ਮਿਲਦਾ ਮੁਲਦਾ ਸੀ ਇਹਨਾਂ ਦੇ, ਪੂਰਾ ਆਉਂਦਾ ਸੀ ਬਾਈ।
ਤੇ ਉਸ ਤੋਂ ਬਾਅਦ ਉਹ ਵੀਡੀਓ 'ਚ ਦੱਸਿਆ ਗਿਆ ਵਾ, ਜਿਵੇਂ ਇਹਨਾਂ ਨੇ ਦੱਸਿਆ ਵਾ, ਆਪਾਂ ਦੇਖ ਲਈਏ ਇੱਕ ਵਾਰ ਚੱਜ ਨਾਲ।
ਜੈਨ ਜ਼ੀ ਜਨਰੇਸ਼ਨ ਇੱਕ ਦੂਜੇ ਨੂੰ ਜਦੋਂ ਵੇਖਦੀ ਨੰਬਰ ਨੰਬਰ ਐਕਸਚੇਂਜ ਕਰ ਹੀ ਲੈਂਦੀ ਏ ਕਿ ਚੱਲਾਂਗੇ ਸਿਨੇਮਾ ਹਾਲ ਕਿਤੇ ਕੌਫੀ ਕੂਫੀ ਤੇ, ਹਨਾ।
क्या यही गुनाह है मेरा?
ਆਣ ਜਾਣ ਸੀ ਯਾਰ, ਇਹ ਨਹੀਂ ਕੋਈ ਲੋਫਰ ਸੀ। ਆ ਵੇਖੋ ਨਾ, ਉਹਦੇ ਘਰਦਿਆਂ ਨੂੰ ਮਿਲਦਾ ਸੀ।
ਯਾਰ ਮੁੰਡਾ ਦੀ ਫੋਟੋ ਦਿਖਾਈ ਆ, ਮੁੰਡਾ ਤਾਂ ਵਧੀਆ ਘਰੋਂ ਲੱਗਦਾ ਵਾ।
ਬਾਈ ਵਧੀਆ ਫੈਮਿਲੀ ਤੋਂ ਆ, ਮਤਲਬ ਇਹ ਆਏ ਨਹੀਂਗਾ
ਹਾਂ, ਕਿ ਇਹ ਕਿਉਂ ਸਿਸਟਮ ਪਤਾ ਨਹੀਂ, ਅੱਗੇ ਦੇਖਦੇ ਕੀ ਕੀ ਹੋਇਆ ਕੀ ਕੀ ਨਹੀਂ। ਹੁਣ ਯਾਰ ਆਹ ਪਿਓ ਆ ਜਿਹੜਾ, ਅਬ ਇਹ ਵਿਚਾਰਾ ਕਿਹਨੂੰ ਮੂੰਹ ਦਿਖਾਊਗਾ?
ਵਿਚਾਲੇ ਸਾਰੀ ਉਮਰ ਨਹੀਂ ਸਾਰੀ ਉਮਰ ਨਹੀਂ।
ਨਹੀਂ ਮੂੰਹ ਦਿਖਾ ਸਕਦਾ ਬਾਬਾ। ਹੱਦ ਇਹ ਕੁੜੀ ਦਾ YouTube ਦਾ ਚੈਨਲ ਵੀ ਆ, ਬਹੁਤ ਵਧੀਆ ਵਿਊ ਜਾਂਦੇ ਨੇ ਕੁੜੀ ਦੇ, ਵਧੀਆ ਚੱਲ ਜਾਵੇ। ਹੁਣ ਯਾਰ ਧੀਆਂ ਭੈਣਾਂ ਸਾਂਝੀਆਂ ਭਰਾਵਾ, ਇਹਦਾ ਗਲਤ ਗੱਲ ਕੀਤੀ ਬਾਈ ਨੇ ਬਹੁਤ ਜ਼ਿਆਦਾ।
ਕੁੜੀ ਦਾ ਡੈਡੀ ਹੈ ਗੱਭੇ ਖੜਾ, ਮੁੰਡਾ ਹੈ, ਸਮਝਿਆ ਗੱਲ, ਉਹਨਾਂ ਵਾਸਤੇ ਗਿਫਟ ਲੈ ਕੇ ਆਣਾ। ਇਹ ਸਾਰੇ ਇੱਕ ਦੂਜੇ ਦੇ ਪਰਿਵਾਰ ਆਪਸ ਚ ਮਿਲਦੇ ਸੀ, ਇਦਾਂ ਦੀ ਗੱਲ ਨਹੀਂ ਵੀ ਇਕੱਲੇ ਕੁੜੀ ਮੁੰਡਾ ਜਾਣਦੇ ਸੀ। ਜਾਂ ਮੈਂ ਚਿਹਰੇ ਚੱਲ ਬਲਰ ਕੀਤੇ ਨੇ ਲੋਕਾਂ ਦੀ ਧੀਆਂ ਭੈਣਾਂ ਨੇ, ਵੀ ਦੋਨਾਂ ਪਰਿਵਾਰਾਂ ਦਾ ਆਪਸ ਚ ਮਿਲਣਾ ਜੁਲਣਾ ਹੋ ਗਿਆ ਸੀ, ਇਦਾਂ ਦੀ ਗੱਲ ਨਹੀਂ। ਤੇ ਇਹਨਾਂ ਦਾ ਰਿਸ਼ਤਾ ਹੋਣ ਵਾਲਾ ਸੀ ਤੇ ਮੁੰਡੇ ਤੇ ਪਤਾ ਨਹੀਂ ਕੀ ਚੁੱਲ ਮਚੀ, ਮੈਨੂੰ ਨਹੀਂ ਸਮਝ ਆਈ ਵੀ ਕਿਸੇ ਦੇ ਵਿਆਹਾਂ ਤੇ ਵੀ ਜਾਂਦੇ ਸੀ, ਵੇਲਾ ਹਸਬੈਂਡ ਵਾਈਫ ਹੀ ਬਣ ਕੇ ਜਾਂਦੇ ਸੀ, ਵੀ ਹਰ ਇੱਕ ਨੂੰ ਰਿਸ਼ਤੇਦਾਰਾਂ ਨੂੰ ਵੀ ਲੱਗਦਾ ਵੀ ਵਿਆਹੇ ਨੇ, ਪਰ ਪਤਾ ਨਹੀਂ ਹੋਰ ਕੋਈ ਮੁੰਡੇ ਤੇ ਮੈਨੂੰ ਨਹੀਂ ਸਮਝ ਆਈ। ਏਡਾ ਸੋਹਣਾ ਸੁਨੱਖਾ ਉਸਤਾਦ, ਤੂੰ ਇੱਥੇ ਕਿਹੜੇ ਕੰਮਾਂ 'ਚ ਪਿਆ ਯਾਰ? ਤੇਰੀ ਲੁੱਕ ਪਤਾ ਮਰਦਾਂ ਵਾਲੀ ਏ ਤੇ ਕੰਮ ਤੇਰੇ ਸ਼ਕਤੀ ਕਪੂਰ ਵਾਲੇ ਨੇ। ਕੁੜੀ ਨੂੰ ਕੀ ਕਹਿਣ ਡਿਆ ਇਹ ਮੁੰਡੇ ਤੇ ਨਾ ਪ੍ਰਭ, ਤੇ ਕੁੜੀ ਨੂੰ ਮੈਸੇਜ ਕਰਕੇ ਕੀ ਕਹਿੰਦਾ ਪਿਆ? ਆ ਜਾ ਬਾਹਰ, ਅਜੇ ਤੱਕ ਕੁਛ ਨਹੀਂ ਆਇਆ, ਆ ਜਾ ਬਾਹਰ, ਫਿਰ ਕੀ ਆ? ਕੁੜੀ ਕਹਿੰਦੀ ਨਹੀਂ, I am not okay ਯਾਰ, ਪ੍ਰਭ ਤੇਰੀ ਆ ਜਾ, ਸਟਾਪ ਸੇਇੰਗ that ਪ੍ਰਭ, ਫਿਰ ਕੀ ਆ, ਪਹਿਲਾਂ ਤੇਰੇ ਨਾਲ ਇੰਨਾ ਕੁਝ ਕੀਤਾ, ਤੂੰ ਧੱਕੇ ਨਾਲ ਆਣਾ, ਫੇਰ ਦੇਖ ਲੈ ਮੈਂ ਘਰੇ ਆ ਜਾਣਾ, ਸੋਚ ਲਾ। ਨਹੀਂ, don't do that. Yes I will, ਤੈਨੂੰ ਚੱਕ ਕੇ ਲੈ ਕੇ ਜਾਣਾ ਪੈਣਾ ਫਿਰ ਲੱਗਦਾ। ਯਾਰ ਸਟਾਪ, ਮੈਂ ਗੋਲੀਆਂ ਚਲਾ ਦੇਣੀਆਂ ਆ ਕੇ ਘਰੇ ਪ੍ਰਭ ਭਾਜੀ। ਆਜ ਵੀ ਨੇ ਪਾਰਟ ਟਾਈਮ ਨਹੀਂ। ਆ ਜਿਹੜੀ ਕੁੜੀ ਕਹਿ ਰਹੀ ਯਾਰ ਪਹਿਲਾਂ ਵੀ ਆਹੀ ਕੁਝ ਕੀਤਾ,
ਬੌਸ ਯਾਰ ਕਿਉਂ ਹਨਾ, ਕਿਵੇਂ ਉਹਨੂੰ ਧਮਕਾਉਂਦਾ ਹੀ ਪਿਆ ਬਾਈ ਇੱਕ ਕਿਸਮ ਦਾ।
ਉਹ ਕਦੇ ਮਰਦਾਂ ਵਾਲੇ ਕੰਮ ਥੋੜੀ ਹੁੰਦੇ ਨੇ ਯਾਰ, ਦੇਖ ਲਾ ਉਹ ਮੈਂ ਗੋਲੀਆਂ ਚਲਾ ਦੇਣੀਆਂ ਨੇ, ਦੇਖ ਆ ਕਿਦਾਂ ਤੇਰੇ ਨਾਲ ਇੱਕ ਤਰੀਕੇ ਦੀ ਕੁੜੀ ਮੰਗੀ ਹੋਈ ਆ ਉਹ, ਇਹ ਕੋਈ ਗਲਤ ਗੱਲ, ਉਹਨੂੰ ਬਲੈਕਮੇਲ ਹੀ ਕਰਦਾ
ਹਾਂ ਦੱਸ ਆ ਮੰਗੀ ਹੋਈ ਆ ਕਿਸਮ ਦੀ।
ਤੁਸੀਂ ਨਾ ਕਰਿਓ ਕੁਝ ਹੋਣੇ ਦਾ ਮਤਲਬ ਪਹਿਲਾਂ ਵੀ ਕੁਝ ਕਰ ਚੁੱਕਾ ਹੈ।
ਬਾਈ ਇਹ।
ਹੈਂ? ਪ੍ਰਭ ਕਹਿੰਦਾ ਆ ਜਾ ਦੇਖ ਲੈ ਫਿਰ, ਪੁੱਤ ਪੁੱਤ ਨਹੀਂ ਹੈ ਮੈਂ ਤੂੰ ਹਨਾ, ਕੋਈ ਨਾ ਤੈਨੂੰ ਮੈਂ ਦੱਸਦਾ ਫਿਰ ਕਿਹੜਾ ਕਿਹੜੀ ਆਪਦੇ ਘਰਦਿਆਂ ਨੂੰ ਕਹਿ ਦੀ ਆਪਣੇ ਘਰਦਿਆਂ ਨੂੰ ਵਿਆਹ ਲਈ ਜਿੱਥੇ ਵਿਆਹਣੀ, ਤੇਰਾ ਖਲਾਰਾ ਪਾਉਂਗਾ ਚੱਜ ਨਾਲ। ਮੇਰੇ ਕੋਲ ਫੋਟੋਸ ਵੀਡੀਓ ਵੀ ਹੈਗੀਆਂ, ਕੱਲ ਨੂੰ ਦਿਖਾਊਂਗਾ ਸਾਰਿਆਂ ਨੂੰ, ਤੈਨੂੰ ਪਤਾ ਲੱਗ ਜਾਣਾ। ਨਹੀਂ ਪ੍ਰਭ, ਇਦਾਂ ਦਾ ਹੈ ਨਹੀਂ ਕੁਝ। ਤੇ ਪ੍ਰਭ ਭਾਜੀ ਅੱਗੋਂ, ਮੇਰੇ ਕੋਲ ਤਾਂ ਸਭ ਕੁਝ ਹੈਗਾ। ਭੇਜਦਾ ਉਹਨੂੰ ਫੋਟੋ, ਉਹਦੀ ਨਿਊਡ ਫੋਟੋ ਭੇਜਦਾ ਤੇ ਅੱਗੋਂ ਕੁੜੀ ਕਹਿੰਦੀ, "What the mad, when did you record this?" ਵੀ ਤੂੰ ਕਦੋਂ ਰਿਕਾਰਡ ਕੀਤੀ ਹੈ ਨਾ? ਪਤਾ ਇੱਕ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਕੁੜੀ ਤੇ ਮੁੰਡਾ ਗੱਡੀ 'ਚ ਲੱਗੇ ਨੇ। ਇਹ ਉਹ ਵੀਡੀਓ ਭੇਜਦਾ ਮੁੰਡਾ ਕੁੜੀ ਨੂੰ ਵੀ ਮੈਂ ਤੇਰੀ ਵੀਡੀਓ ਰਿਕਾਰਡ ਕੀਤੀ। ਉਹ ਕੁੜੀ ਕਹਿੰਦੀ, ਕਦੋਂ ਮੇਰੀ ਰਿਕਾਰਡ ਕੀਤੀ? ਕਿਉਂਕਿ ਕੁੜੀ ਤੇ ਮੁੰਡਾ ਜਦੋਂ ਆਪਸ 'ਚ ਗੱਡੀ 'ਚ ਕਰ ਰਹੇ ਸੀ ਨਾ, ਤੁਹਾਨੂੰ ਮੈਂ ਸਾਰੀ ਗੱਲ
ਬਾਈ ਤੁਹਾਨੂੰ ਜਿੰਨਾ ਮਰਜ਼ੀ ਵਿਸ਼ਵਾਸ ਹੋਵੇ ਕਿਸ ਤੇ, ਤੇ ਵੀਰ ਯਾਰ ਆਹ ਕੰਮ ਤਾਂ ਸਾਲਾ ਕਦੋਂ ਕਰਨਾ ਨਹੀਂ ਚਾਹੀਦਾ। ਜੇ ਵੀਡੀਓ ਰਿਕਾਰਡ ਐਵੇਂ ਹਨਾ, ਕੋਈ ਵੀ ਹੈ, ਚਾਹੇ ਅਗਲੇ ਦੀ ਯਾਰ ਲਾਈਫ ਆ, ਪ੍ਰਾਈਵੇਟ ਲਾਈਫ ਆ, ਕੁਛ ਵੀ ਹੈ ਨਾ, ਉਹਨੂੰ ਸਾਰਿਆਂ ਨੂੰ ਇਹਦਾ ਇੱਕ ਪਹਿਲਾਂ ਉਹ ਕੀ ਕੌਣ ਸੀਗੇ ਉਹ ਪੀਜੇ ਵਾਲੇ, ਉਹ ਵੀ ਹੈ ਫੁੱਦੂ ਬੰਦੇ ਸਾਲੇ, ਵੀਡੀਓ ਰਿਕਾਰਡ ਕਰੀ ਬੈਠੇ ਨੇ।
ਕੁਲੜ ਵੀ
ਲੈ ਦੱਸ ਲੋਕ ਉਹੋ ਜਿਹੇ ਕੰਮਾਂ ਦੀਆਂ। ਲੈ ਬੌਸ, ਇਹ ਗੱਲਾਂ ਸਾਲੇ ਕਰਨੇ ਵਾਲੀਆਂ, ਵੀਡੀਓ ਰਿਕਾਰਡ ਕਰਨ ਵਾਲੀਆਂ ਗੱਲਾਂ ਸਾਲੇ ਤੁਸੀਂ ਬੱਲੇ।
ਕਰਨੇ ਵਾਲੀ ਨਹੀਂ ਇਹ ਬਈ, ਕਿੱਥੇ ਆਪਦੀ ਪ੍ਰਾਈਵੇਟ ਲਾਈਫ ਰੱਖੋ ਆਪਣੀ,
ਆਹੋ ਭਰਾਵਾ, ਸਾਰਾ
ਮੈਂ ਦੱਸਦਾ। ਵੇਖੋ ਅੱਗੇ ਨਾ, ਕਿਉਂਕਿ ਇਹ ਅਸੀਂ ਆਪਣੇ ਤੌਰ ਤੇ ਰਿਸਰਚ ਕੀਤੀ ਹੈ ਪਿੰਡ ਲੈਵਲ ਤੇ, ਸਮਝ ਆਇਆ? ਇਹ ਕਿਸੇ ਨੂੰ ਨੀ ਪਤਾ, ਤਾਂ ਹੀ ਅਸੀਂ, ਕਿਉਂਕਿ ਵੀਡੀਓ ਤੇ 2 ਹਫ਼ਤੇ ਦੀਆਂ ਲੀਕ ਹੋਈਆਂ ਨੇ। ਤੇ ਮੈਂ ਫਰੈਸ਼ ਨੂੰ ਕਿਹਾ, ਮੈਂ ਕਿਹਾ ਯਾਰ ਇਹ ਕੀ ਦੂਜੇ ਦਿਨ ਬਾਅਦ ਪੰਜਾਬ 'ਚ ਵੀਡੀਓ ਲੀਕ ਹੋ ਜਾਂਦੀ, ਵੀ ਚੱਕਰ ਕੀ ਹੈ? ਫਿਰ ਰਿਸਰਚ ਕਰਾਈ ਤੇ ਇਹ ਪਤਾ ਲੱਗਾ। ਵੇਖੋ ਹੁਣ ਮੁੰਡੇ ਦਾ ਦੋਸਤ ਨਾ ਪ੍ਰਭ ਜਿਹੜਾ ਮੁੰਡਾ ਨਾ, ਇਹਦਾ ਇੱਕ ਦੋਸਤ ਹੈ ਇੰਦਰ, ਉੱਥੇ ਤੀਸਰਾ ਮੁੰਡਾ ਵੀ ਉਪਲਬਧ ਸੀ ਉਸ ਟਾਈਮ ਤੇ। ਤੇ ਕੁੜੀ ਕਿਹਦੇ ਭਰੋਸੇ ਆਂਦੀ ਸੀ? ਆਪਣੇ ਮੰਗੇਤਰ ਦੇ ਭਰੋਸੇ, ਪ੍ਰਭ ਦੇ ਭਰੋਸੇ।
ਗਏ।
ਹਾਂ ਹਾਂ।
ਤੇ ਮੈਂ ਕਿਹਾ ਉਹਨੂੰ ਕਹਾਂ ਆ ਜਾ, ਕਰ ਲਾ ਗੱਲ, ਘਰ ਦੇ ਬਾਹਰ ਹੀ ਆ।
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਹੈਂ?
ਅੱਛਾ, ਇੱਕ ਮਿੰਟ, ਮੈਂ ਦੱਸਦੀ ਹਾਂ।
ਉਹ ਕਾਹਦੀਆਂ ਤੁਹਾਡੀਆਂ ਬਦਮਾਸ਼ੀਆਂ? ਜਦੋਂ ਪੰਜਾਬ ਦਾ ਪਾਣੀ ਲੁੱਟਿਆ ਜਾਂਦਾ, ਉੱਥੇ ਤੁਹਾਡੀ ਜ਼ਬਾਨ ਨਹੀਂ ਖੁੱਲਦੀ।
ਪਰ ਉਹਦੇ ਨਾਲ ਮੇਰੇ ਲਾਈਫ ਸਟਾਈਲ ਦੇ ਵਿੱਚ ਕੀ ਫਰਕ ਪੈਂਦਾ?
ਕੁੜੀ ਜਦੋਂ ਨਹੀਂ ਨਾ ਮੰਨੀ ਤਾਂ ਉਹਦੇ ਘਰ ਗਿਆ। ਮੈਂ ਤੁਹਾਨੂੰ ਅਗਲੀ ਕਰਤੂਤ ਤੇ ਦਿਖਾਵਾਂ ਇਹਦੀ। ਆ ਮੁੰਡੇ ਆਪਣੇ ਨਾਲ ਦੇ ਦੋਸਤ ਲੈ ਗਏ ਆ। ਤੇ ਵੀਡੀਓ ਅੱਗੇ ਕਰਾਂ। ਹਾਂ, ਆਹ ਵੇਖੋ, ਪਤਾ ਨਹੀਂ ਵੱਟੇ ਮਾਰਨ ਦੇ, ਡਾਂਗਾ ਮਾਰਨ ਡੇ ਨੇ, ਉਹਨੂੰ ਡਰਾਉਣ ਡੇ ਨੇ ਵੀ ਬਾਹਰ ਆ ਲੈ।
ਗੱਲ ਮੁੱਕਦੀ ਇੱਥੇ ਆ ਵੀਰੇ ਯਾਰ। ਹੁਣ ਸਹੀ ਗੱਲ ਸਾ ਬਈ ਬਸ ਵੀਡੀਓ ਬਾਈ ਜੀ ਅਸੀਂ ਇਟਲੀ ਵਾਲੇ ਵੀਰੇ ਦੀ ਸਾਰੀ ਦੇਖ ਲਈ। ਪਹਿਲੀ ਗੱਲ ਤਾਂ ਇਹ ਕਿ ਜੋ ਕੁਝ ਹੋਇਆ ਇਹ ਗਲਤ ਹੋਇਆ ਤੇ ਵੀਡੀਓ ਯਾਰ ਲੀਕ ਨਹੀਂ ਕਰਨੀ ਚਾਹੀਦੀ ਉਸ ਭਰਾ ਨੂੰ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਵੀਡੀਓ ਬਣਾਉਣੀ ਨਹੀਂ ਚਾਹੀਦੀ ਸੀ, ਕਿਉਂਕਿ ਯਾਰ ਬਾਈ ਯਾਰ ਇਹਦਾ ਆਪਣੇ ਤੇ ਲੈ ਕੇ ਚੱਲੀਏ ਜੇ, ਹੁਣ ਕੁੜੀ ਕਿੱਥੇ ਮੂੰਹ ਦਿਖਾਊਗੀ ਸਾਰੀ ਉਮਰ?
ਬਣਾਉਣੀ ਚਾਹੀਦੀ। ਉਹੀ ਗੱਲ ਆ ਬਈ, ਜੇ ਤੁਹਾਡੇ ਗੁੱਸੇ ਗਿਲੇ ਨੇ ਨਾ, ਤੁਸੀਂ ਆਪਣੇ ਇੱਕ ਥਾਂ ਤੇ ਬਹਿ ਕੇ ਸੁਲਝਾ ਲਓ ਸਾਰੇ ਪਰਿਵਾਰ ਇਕੱਠਾ ਹੋ ਕੇ।
ਗੱਲ ਖਤਮ ਆ।
ਇਹ ਤੁਹਾਨੂੰ ਜੋ ਤੁਸੀਂ ਕਦਮ ਚੱਕੇ ਇਹ ਬਈ ਮਿੱਤਰੋ ਬਹੁਤ ਗਲਤ ਆ।
ਤੇ ਆਹ ਕੋਈ
ਇਹ ਤੁਹਾਨੂੰ ਬਿਲਕੁਲ ਬਿਲਕੁਲ।
ਉਹ ਸਾਰੀ ਉਮਰ ਧੱਬਾ ਹੀ ਲੱਗਿਆ ਕੁੜੀ ਦੇ, ਉਹਦਾ ਪਿਓ ਹੁਣ ਕਿਤੇ ਮੂੰਹ ਨਹੀਂ ਦਿਖਾ ਸਕਦਾ, ਸਿੱਧੀ ਜਿਹੀ ਗੱਲ ਆ। ਬਾਕੀ ਯਾਰ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਾਂਗੇ। ਵਧੀਆ ਜੀ, ਘੈਂਟ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।